ਮੈਂ ਦਰਬਾਈਲਾਲ ਐਮਸੀ ਵਾਰਡ ਨੰਬਰ 22 ਗਰਦਾਸਪੁਰ ਮੇਰੀ ਭਾਂਜੀ ਦਾ ਸਾਦੀ ਹੋਣੀ ਸੀ ਕਪੂਰਸਲਾ ਕੱਲ ਅਸੀਂ ਉੱਥੇ ਗਏ ਆ ਸਗਨ ਲਾਉਣ ਵਾਸਤੇ ਜਦੋਂ ਸਗਨ ਲਾਉਣ ਵਾਸਤੇ ਗਏ ਆ ਤੇ ਸਗਨ ਦੇ ਜੋ ਲਾਉਣ ਲਗੇ ਨਾ ਉਸ ਟਾਈਮ ਦੇ ਉੱਤੇ ਇੱਕ ਲੜਕੀ ਆਈ ਆ ਬਾਹਰੋਂ ਉਹਨੇ ਆ ਗਏ ਤੇ ਮਡੇ ਦਾ ਹੱਥ ਪਰਾਂ ਕਰਕੇ ਰਿੰਗ ਵਾਲਾ ਤੇ ਉਹਦੇ ਚਪੇੜ ਮਾਰ ਦਿੱਤੀ ਆ ਇਸ ਤਰ੍ਹਾਂ ਕਰਕੇ ਚੰਮ ਕੰਮ ਚੱਲਦਾ ਰ ਉਹ ਤੋਂ ਅੱਗੇ ਜਿਹੜਾ ਕੰਮ ਆ ਇਹ ਬੰਦ ਹੋ ਗਿਆ ਤੇ ਰੋਲਾ ਪੈ ਗਿਆ ਬਹੁਤ ਜ਼ਿਆਦਾ ਤੇ ਉਹ ਲੜਕੀ ਨੂੰ ਅਸੀਂ ਉਹ ਕੁੱਟਣ ਮਾਰਨ ਨੂੰ ਫਿਰਦੇ ਸੀਗੇ ਉਹ ਪਾਉਲ ਲੜਕੀ ਦੀ ਬਾਹ ਫੜ ਕੇ ਦੇ ਕੇ ਕਮਰੇ ਚ ਉਹਨੂੰ ਖੜ ਕੇ ਤੇ ਉਹਨੂੰ ਸਾਰੀ ਗੱਲ ਪੁੱਛੀ ਆ ਉਹਨੂੰ ਦੱਸਿਆ ਵੀ ਇਹ ਜੀ ਮੇਰੇ ਨਾਲ 2021 ਤੋਂ 18 ਤੋਂ ਗੱਲ ਚੱਲਦੀ ਪਈ 21 ਜਨ ਮੇਰੇ ਨਾਲ ਅਗੇਂਜਮੈਂਟ ਕੀਤੀ ਆ ਉਹਨੇ ਸਾਰੀ ਆ ਆਪਣੇ ਵੀਡੀਓਸ ਆਪਣੀਆਂ ਸਾਰੀਆਂ ਫੋਟੋਆਂ ਇਹ ਸਾਨੂੰ ਦੱਸਿਆ ਉਹਦੇ ਵਾਰ ਨਾ ਇਹ ਨਾ ਸਾਨੂੰ ਕਹਿ ਕਹਾ ਆਗੇ ਵੀ ਚਲੋ ਤੁਸੀਂ ਜਾਓ ਅਮਨ ਸ਼ਾਂਤੀ ਨਾਲ ਤੇ ਫਿਰ ਕੱਲ ਤੁਹਾਡੇ ਨਾਲ ਗੱਲ ਉੱਥੇ ਆ ਕਰਾਂਗੇ ਅੱਜ ਇੱਥੇ ਇੰਤਜ਼ਾਰ ਕਰ ਰਹੇ ਨੇ ਕੋਈ ਇੱਥੇ ਸਾਡੇ ਕੋਲ ਅਜੇ ਤੱਕ ਪਹੁੰਚਿਆ ਨਹੀਂ ਹਾਂਜੀ ਕੀ ਮੰਗ ਕਰਦੇ ਆਂ ਪਾਈ ਮੰਗ ਕਰਦੇ ਆਂ ਕਿ ਸਾਨੂੰ ਇਹਦਾ ਇਨਸਾਫ ਮਿਲਣਾ ਚਾਹੀਦਾ ਜੀ ਜਿਹੜਾ ਸਾਡਾ ਖਰਚਾ ਹੋਇਆ ਵੇਖੋ ਚੰਦਨਪੁਰ ਮਨੂਰਪਾਲਸ ਦੇ ਵਿੱਚ ਕੈਟਰਿੰਗ ਆ ਸਾਡੀ ਉਹਦੇ ਵੀ ਬਹੁਤ ਜ਼ਿਆਦਾ ਲੱਖ ਖਰਚਾ ਹੋਇਆ ਤੇ 15 ਤੋਂ 20 ਲੱਖ ਰੁਪਏ ਸਾਡਾ ਜਿਹੜਾ ਖਰਚਾ ਆ ਚੁੱਕਾ ਆ ਤੇ ਅਸੀਂ ਇਹੋ ਚਾਹੁੰਦੇ ਆਂ ਕਿ ਸਾਨੂੰ ਇਹਦਾ ਇਨਸਾਫ ਦਵਾਇਆ ਜਾਏ ਇਹੋ ਜਿਹੇ ਬੰਦੇ ਜਿਹੜੇ ਗਲਤ ਵਾਂਸਰ ਨੇ ਇਹਨਾਂ ਨੂੰ ਸਖਤ ਤੋਂ ਸਖਤ ਇਹਨਾਂ ਦੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਐਨੂੰ ਸਜ਼ਾ ਮਿਲਣੀ ਚਾਹੀਦੀ ਇਹ ਅਸੀਂ ਮੰ ਮੁੜਿਆਵੇ ਕਪੂਰ ਸਰੇ ਦੇ ਨਾਮ ਮੜਾ ਦਾ ਜੀ ਪੰਕਜ ਕੁਮਾਰ ਪੰਕਜ ਕੁਮਾਰ ਸਨ ਆਫ ਸਤਪਾਲ ਪੰਕਜ ਕੁਮਾਰ ਸਨ ਆ ਡੈਂਸ ਆ ਪੰਕਜ ਕੁਮਾਰ ਬੈਂਸ ਤੇ ਪਿਤਾ ਦਾ ਨਾਮ ਸਤਪਾਲ ਬੈਂਸ ਮਰ ਕੇ ਚੁਲੀਅਮ ਸਮਾਜ ਸੇਵਕ ਔਰ ਸਾਡੇ ਸਾਥੀ ਨੇ ਸਰਦਾਰ ਬਲਜੀਤ ਸਿੰਘ ਜੀ ਸੋਲ ਪਿੰਡ ਦੇ ਸਰਪੰਚ ਨੇ ਔਰ ਇਹਨਾਂ ਦੇ ਪਿੰਡ ਦੇ ਇੱਕ ਧਰਮਪਾਲ ਜੀ ਨੇ ਤੇ ਉਹਨਾਂ ਦੇ ਪਰਿਵਾਰ ਦੇ ਨਾਲ ਅੱਜ ਵਿਆਹ ਦੀਆਂ ਤਿਆਰੀਆਂ ਸੀਗੀਆਂ ਇੱਥੇ ਔਰ ਕਪੂਰਥਲਾ ਦੇ ਜਿਹੜੇ ਕੁਝ ਲੋਕ ਨੇ ਉਹਨਾਂ ਨੇ ਉਹਨਾਂ ਦੇ ਨਾਲ ਧੋਖਾਧੜੀ ਜਾਲਸਾਜੀ ਕੀਤੀ ਆ ਔਰ ਪੈਲਸ ਜਿਹੜਾ ਮਨੋਰ ਪੈਲਸ ਆ ਉਹ ਸੱਜਿਆ ਸਜਾਇਆ ਪਿਆ ਵਾ ਉਹਦੇ ਵਿੱਚ ਰੋਟੀ ਪਾਣੀ ਚਾਹ ਪਾਣੀ ਦਾ ਇੰਤਜ਼ਾਮ ਆ ਉਹ ਸਾਰਾ ਪਰਿਵਾਰ ਟੈਲੀਫੋਨ ਬੰਦ ਕਰ ਗਏ ਨੇ ਵਿਚੋਲਾ ਟੈਲੀਫੋਨ ਬੰਦ ਕਰ ਗਿਆ ਵਾ ਔਰ ਬਰਾਤ ਲੈ ਕੇ ਉਹ ਨਹੀਂ ਆ ਰਹੇ ਕਿਉਂਕਿ ਉਹ ਲੜਕਾ ਪਹਿਲਾਂ ਹੀ ਸ਼ਾਦੀ ਸੁਦਾ ਹੈਗਾ ਤੇ ਕੁੜੀ ਜਿਹੜੀ ਆ ਉੱਥੇ ਕਿਨੇ ਦਾਵਾ ਕੀਤਾ ਕੱਲ ਜਦੋਂ ਸ਼ਗਨ ਲਾਉਣ ਗਿਆ ਧਰਮਪਾਲ ਦਾ ਪਰਿਵਾਰ ਦਾਵਾ ਕੀਤਾ ਕਿ ਮੇਰੀ ਇਹਦੇ ਨਾਲ ਪਹਿਲੇ ਮੰਗਣੀ ਹੋ ਚੁੱਕੀ ਆ ਔਰ ਉਹਨਾਂ ਨੇ ਸਾਨੂੰ ਸਮਝਾ ਕੇ ਉੱਥੋਂ ਤੋਰ ਦਿੱਤਾ ਕਿ ਅਸੀਂ ਆਪਣਾ ਸੈਟਲਮੈਂਟ ਕਰਕੇ ਤੇ ਕੱਲ ਭਰਾਤ ਲੈ ਕੇ ਆ ਰਹੇ ਹਾਂ ਤੁਸੀਂ ਤਿਆਰੀਆਂ ਕਰੋ ਇੱਥੇ ਤਿਆਰੀਆਂ ਕਰਾਈਆਂ ਗਈਆਂ ਨੇ ਇੱਥੇ ਸਬਜ਼ੀ ਕੱਟੀ ਗਈ ਆ ਕੈਟਰਿੰਗ ਕੀਤੀ ਗਈ ਆ ਮਨੋਰ ਪੈਲੇਸ ਦੇ ਵਿੱਚ ਸਾਰਾ ਸਿਸਟਮ ਤਿਆਰ ਆ ਪਰ ਉਹਨੇ ਆ ਰਹੇ ਨੇ ਜਾ ਰਹੇ ਨੇ ਔਰ ਉਹਨਾਂ ਦੇ ਫੋਨ ਸਾਰੇ ਬੰਦ ਨੇ ਬਚੋਲੇ ਦਾ ਫੋਨ ਬੰਦਾ ਅੱਜ ਜੀ ਇਹ ਸਬੰਧ ਦੇ ਵਿੱਚ ਐਸਐਸਪੀ ਸਾਹਿਬ ਨੂੰ ਮਲੇਆ ਔਰ ਐਸਐਸਪੀ ਸਾਹਿਬ ਨੇ ਐਸਐਚਓ थाना ਤਾਰੀਵਾਲ ਨੂੰ ਹੁਕਮ ਜਾਰੀ ਕਰ ਦਿੱਤੇ ਨੇ ਸਰਕਾਰੀ ਵੀ ਜੋ ਲੀਗਲ ਕਾਰਵਾਈ ਆ ਕੀਤੀ ਜਾਵੇ ਔਰ ਜਿਹੜੀ 에ਰਪੋਰਟ ਦੀ ਐਲਓਸੀ ਵਗੈਰਾ ਜੋ ਵੀ ਆ ਉਹਨੂੰ ਉੱਥੇ ਰੋਕਣ ਦੀ ਕਾਰਵਾਈ ਜਿਹੜੀ ਕੀਤੀ ਜਾਏ ਕਿਉਂਕਿ ਮੁੰਡਾ ਜਿਹੜਾ ਵਾ ਉਹ ਐਨਆਰਆਈ ਆ ਔਰ ਸਾਡੀ ਵੀ ਇਹ ਪੁਰਜੋਰ ਸਮਾਜ ਦੇ ਅੱਗੇ ਮੰਗਾ ਵੀ ਜਿਹੜੇ ਇਹੋ ਜਿਹੇ ਅਨਸ਼ਾਰ ਆ ਇਹਨਾਂ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਹੋਣੀ ਚਾਹੀਦੀ ਆ